ਮੈਂਸ਼ਨ ਕਰ ਥੋੜਾ ਜਿਹਾ ਨਾ।
ਨਾਮ ਦੱਸ ਦਿੰਦੇ।
ਇੱਕ ਮਿੰਟ ਕਰੀਏ ਦੁਬਾਰਾ।
ਜੀ ਸਰ।
ਡਾਕਟਰ ਸਾਹਿਬ, ਗੁੱਡ ਨੇਮ ਤੁਹਾਡਾ?
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ ਹੈ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ ਜੀ। ਸਾਡੇ ਕੋਲ ਇੱਕ ਲੜਕੀ ਜੀ, ਜਿਸ ਦਾ ਨਾਮ ਹੈ ਹਰਪ੍ਰੀਤ ਕੌਰ, ਵਾਈਫ ਆਫ ਹਰਸ਼ਦੀਪ ਸਿੰਘ, ਭਗਤਾ ਸਿਵਲ ਹਸਪੀਟਲ ਤੋਂ ਰੈਫਰ ਹੋ ਕੇ ਆਈ ਹੈ ਜੀ। ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕੰਮਕਾਜ ਜਾਂ ਰਨਿੰਗ ਕਰ ਰਹੇ ਸੀਗੇ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਤੇ ਉਹਨਾਂ ਉੱਪਰ ਫਾਇਰਿੰਗ ਹੋਈ ਹੈ। ਅਸੀਂ ਉਹਨਾਂ ਦੀ ਮੈਡੀਕੋ ਲੀਗਲ ਕਾਰਵਾਈ ਕਰਕੇ ਜੀ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈ ਤੇ ਮਰੀਜ਼ ਨੂੰ ਅਸੀਂ ਅਗਲੇ ਟੈਸਟਾਂ ਲਈ ਭੇਜ ਰਹੇ ਹਾਂ।
ਪਤਾ ਲੱਗਿਆ ਵੀ ਗੋਲੀ ਜਾਂ ਕੋਈ ਨਿਸ਼ਾਨ ਕਿੱਥੇ ਹੈਗੇ ਕੋਈ?
ਉਹਨਾਂ ਦੇ ਜੀ ਖੱਬੇ ਪੱਟ ਉੱਪਰ ਨਿਸ਼ਾਨ ਹੈਗੇ ਆ ਜੀ। ਇਹ ਕੀ ਨਿਸ਼ਾਨ ਉਹ ਕਿਸ ਚੀਜ਼ ਦੇ ਹੈ, ਇਹ ਹਜੇ ਰਿਪੋਰਟਾਂ ਤੋਂ ਬਾਅਦ ਹੀ ਪਤਾ ਲੱਗੇਗਾ।
ਫਿਲਹਾਲ ਇੰਜਰਡ ਇੱਕ ਹੈ, ਜ਼ਖਮੀ ਇੱਕ ਹੈ ਜਾਂ?
ਨਹੀਂ, ਜ਼ਖਮੀ ਇੱਕੋ ਹੀ ਪੇਸ਼ੈਂਟ ਆਇਆ ਜੀ ਸਾਡੇ ਕੋਲੇ, ਹਰਪ੍ਰੀਤ ਕੌਰ।
ਪੈਦਲ ਜਾ ਰਹੇ ਸੀਗੇ, ਉੱਥੇ ਸਾਡੇ ਦਾਣਾ ਮੰਡੀ ਆ, ਉੱਥੇ ਸੈਰ ਕਰਨ ਗਏ ਸੀ ਤੇ ਉਹ ਬੈਕ ਸਾਈਡ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਲੰਘਿਆ ਜੀ।
ਹੂੰ ਹੂੰ ਹੂੰ
ਉਹਦੇ ਤੇ ਵਿੱਚ ਤਿੰਨ ਦੋ ਮੁੰਡੇ ਸੀਗੇ ਬੈਠੇ। ਉਹਦਾ ਆਪਾਂ ਨੂੰ ਕੋਈ ਐਗਜ਼ੈਕਟ ਨਹੀਂ ਪਤਾ ਵੀ ਕੌਣ ਸੀ, ਆਪਾਂ ਜਾਣਦੇ ਨਹੀਂ ਕਿ ਆਪਾਂ ਹੁਣ ਲੋਕਲ ਜਾਂਦਾ ਬੰਦਾ, ਆਪਾਂ ਨੂੰ ਕੀ ਪਤਾ ਲੱਗਦਾ ਕਿਸੇ ਦਾ।
ਹੂੰ
ਉਹ ਇਹਦੇ ਗੋਲੀ ਮਾਰ ਮੂੰਹ ਬੰਨੇ ਸੀ।
ਮੂੰਹ ਮਾ ਬੰਨੇ ਸੀ, ਕਿਵੇਂ ਸੀ, ਕਿਹੋ ਜਿਹੇ ਨਜ਼ਰ ਆ ਰਹੇ ਸੀਗੇ?
ਜਿਹੜਾ ਜੀ ਮਗਰ ਬੈਠਾ ਸੀ ਉਹ ਤਾਂ ਲੈਤੀ ਸੀ ਲੋਈ, ਤੇ ਜਿਹੜਾ ਚਲਾਉਂਦਾ ਸੀ ਮੋਟਰਸਾਈਕਲ ਉਹਦੇ ਕੋਟ ਪਾਇਆ। ਮੈਂ ਇੰਨਾ ਕਦਾ ਧਿਆਨ ਦਿੱਤਾ ਸੀ, ਨੰਬਰ ਪਲੇਟ ਹੈ ਨਹੀਂ ਸੀ ਮੋਟਰਸਾਈਕਲ ਤੇ।
ਤੁਹਾਡੀ ਮੈਰਿਜ ਕਦੋਂ ਹੋਈ ਹੈ?
ਸਾਡੀ ਨੂੰ 1.5 ਮਹੀਨੇ ਹੋਏ ਜੀ।
ਲਵ ਮੈਰਿਜ ਹੋਈ ਤੁਹਾਡੀ?
Love marriage.
ਕੀ ਕਾਰਨ ਕੀ ਹੈ? ਕਿਤੇ ਲਵ ਮੈਰਿਜ ਵਾਲਾ ਐਂਗਲ ਤਾਂ ਨਹੀਂ ਲੱਗਦਾ ਹਮਲਾ ਕਰਨ ਵਾਲਾ, ਜਾਂ ਤੁਹਾਨੂੰ ਕੀ ਲੱਗ ਰਿਹਾ ਹੈਗਾ?
ਨਹੀਂ, ਉਹਦੇ ਘਰ ਵਾਲੇ ਹੈ ਨਹੀਂ ਇੱਦਾਂ ਦੇ ਜੀ। ਉਹ ਮੈਨੂੰ ਅੱਜ ਹੀ ਕਾਲ ਹੋ ਕੇ ਹਟੀ ਆ, ਉਹ ਕਹਿੰਦੇ ਸੀ ਆਵਾਂਗੇ ਵੀ ਇਹਦਾ ਪਤਾ ਲੈਣ।
ਹੂੰ ਹੂੰ ਕੀ ਕਾਰਨ ਕੀ ਲੱਗਦਾ ਹੈ, ਕੌਣ ਲੋਕ ਹੋ ਸਕਦੇ ਨੇ, ਸ਼ੱਕ ਹੀ ਹੈ ਮਨ ਦੇ ਵਿੱਚ?
ਉਹ ਆਉਂਦੇ ਆ, ਇੱਥੇ ਆਉਣਗੇ। ਨਹੀਂ, ਸ਼ੱਕ ਹੁਣ ਕਿਸੇ ਤੇ ਨਹੀਂ ਕਰ ਸਕਦੇ ਜੀ, ਐਂ ਆਪਣੀ ਕਿਸੇ ਨਾਲ ਹੈ ਹੀ ਨਹੀਂ ਸੀ ਲਾਗ ਡਾਟ, ਜਾਂ ਆਪਾਂ ਜੇ ਕਿਸੇ ਨਾਲ ਲਾਗ ਡਾਟ ਹੁੰਦੀ ਆਪਾਂ ਉਹਨੂੰ ਜਾਣਦੇ ਹੁੰਦੇ ਹਾਂ।
ਹੂੰ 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 ਹੂੰ
ਉਹ ਜਿਹੇ ਬੰਦੇ ਹੈ ਨਹੀਂ ਸੀ ਉਹ। ਸਰੀਰ ਪੱਖੋਂ ਹੀ ਜਾਣਦੇ ਜੀ ਆਪਾਂ ਬੰਦੇ ਨੂੰ, ਉਹ ਹੈ ਨਹੀਂ ਸੀ ਉਹ ਜਿਹੇ।
ਅੱਛਾ,
ਮੈਰਿਜ ਰਜਾਮੰਦੀ ਨਾਲ ਹੋਈ ਸੀ?
ਨਹੀਂ ਜੀ, ਅੱਜ ਫੋਨ ਲਾਇਆ ਸੀ। ਹਾਂਜੀ।
ਕੋਈ ਉਹਨਾਂ ਦੇ ਡਾਊਟ ਨਹੀਂ ਫਿਲਹਾਲ, ਉਹਨਾਂ ਤੇ ਕੋਈ ਡਾਊਟ ਨਹੀਂਗਾ?
ਅੱਜ ਫੋਨ ਲਾਇਆ ਜੀ। ਉਹਨਾਂ ਤੇ ਕੋਈ ਡਾਊਟ ਨਹੀਂ ਜੀ, ਉਹ ਆਉਂਦੇ ਨੇ।
ਹੂੰ ਹੂੰ ਅੱਛਾ, ਸੱਟ ਕਿੰਨੀ ਕੁ ਹੈ ਤੁਹਾਡੀ ਵਾਈਫ ਦੇ, ਕਿੱਥੇ ਗੋਲੀ ਲੱਗੀ ਹੈ?
ਉਹ ਚੱਲੀ ਜਾਂਦਾ ਜੀ ਹਲੇ ਕੰਮ, ਹਸਪੀਟਲ ਅੰਦਰ ਹੀ ਆ।
ਕਿੱਥੇ ਗੋਲੀ ਗੋਲੀ ਕਿੱਥੇ ਲੱਗੀ?
ਪੱਟ ਤੇ ਲੱਗੀ।
ਠੀਕ।
ਠੀਕ ਹੈ।
ਇਹ ਅੱਜ ਸਵੇਰ 9 ਵਜੇ ਦੇ ਕਰੀਬ ਦੀ ਘਟਨਾ ਹੈਗੀ ਹੈ। ਇਹ ਥਾਣਾ ਦਿਆਲਪੁਰਾ ਦਾ ਏਰੀਆ ਪੈਂਦਾ, ਜਿਹਦੇ ਵਿੱਚ ਭਗਤਾ ਭਾਈਕਾ ਦੇ ਏਰੀਆ ਦੇ ਵਿੱਚ ਜਿਹੜੀ ਲੜਕੀ ਹੈਗੀ ਹਰਪ੍ਰੀਤ ਕੌਰ, ਇਹ ਆਪਣੇ ਘਰ ਵਾਲੇ ਦੇ ਨਾਲ, ਅਰਸ਼ਪ੍ਰੀਤ ਸਿੰਘ ਉਹਦਾ ਘਰ ਵਾਲੇ ਦਾ ਨਾਮ ਹੈ, ਉਹਦੇ ਨਾਲ ਸੈਰ ਤੇ ਆਈ ਸੀ ਦਾਣਾ ਮੰਡੀ ਦੇ ਵਿੱਚ। ਤਾਂ ਜਦੋਂ ਇਹ ਸੈਰ ਕਰ ਰਹੇ ਸੀਗੇ ਤਾਂ ਪਿੱਛੋਂ ਮੋਟਰਸਾਈਕਲ ਸਵਾਰ ਦੋ ਵਿਅਕਤੀ ਆਏ ਤੇ ਉਹਨਾਂ ਨੇ ਜਿਹੜਾ ਹੈਗਾ ਇੱਕ ਫਾਇਰ ਕੀਤਾ ਲੜਕੀ ਦੇ ਉੱਪਰ, ਜੋ ਲੜਕੀ ਦੇ ਪੱਟ ਦੇ ਵਿੱਚ ਲੱਗਿਆ, ਗੋਲੀ ਲੱਗੀ ਹੈ ਤੇ ਪੱਟ ਦੇ ਵਿੱਚੋਂ ਆਰ-ਪਾਰ ਹੋ ਗਈ ਸੀਗੀ। ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਜਿਹੜੀ ਐਸਐਚਓ ਨਾਲ ਸੀਆਈ ਨਾਲ ਡੀਐਸਪੀ ਡੀ ਸਾਹਿਬ ਮੌਕੇ ਦੇ ਉੱਪਰ ਜਿਹੜੇ ਹੈਗੇ ਨੇ ਚਲੇ ਗਏ ਨੇ। ਸਾਡੇ ਵੱਲੋਂ ਜਿਹੜੇ ਇਹਨਾਂ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਸੋ ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ, ਜਿਹੜੇ ਦੋ ਮੋਟਰਸਾਈਕਲ ਸਵਾਰ ਵਿਅਕਤੀ ਨੇ ਉਹਨਾਂ ਦੀ ਪਛਾਣ ਵਾਸਤੇ, ਆਇਡੈਂਟੀਫਿਕੇਸ਼ਨ ਵਾਸਤੇ, ਕੀ ਵਜ੍ਹਾ ਰੰਜਿਸ਼ ਕੀ ਸੀ, ਕੌਣ ਬੰਦੇ ਸੀਗੇ, ਕਿਸ ਪਰਪਸ ਲਈ ਆਏ ਸੀਗੇ, ਉਹ ਅਸੀਂ ਸਾਰਾ ਜਿਹੜਾ ਹੈਗਾ ਉਸ ਦੀ ਤਫਤੀਸ਼ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਹੈਗਾ ਇਸ ਚੀਜ਼ ਨੂੰ ਅਸੀਂ ਕਲੀਅਰ ਕਰ ਲਵਾਂਗੇ ਵੀ ਇਸ ਵਾਰਦਾਤ ਦੇ ਪਿੱਛੇ ਦਾ ਕਾਰਨ ਕੀ ਸੀਗਾ, ਕੌਣ ਸੀਗੇ ਤੇ ਕਿਸ ਮਕਸਦ ਨਾਲ ਜਿਹੜਾ ਹੈਗਾ ਉਹਨਾਂ ਨੇ ਇਸ ਲੜਕੀ ਉੱਪਰ ਫਾਇਰ ਕੀਤਾ।
ਲੜਕੀ ਦੀ ਉਮਰ ਕਿੰਨੀ ਹੈ, ਹਾਲਾਤ ਕਿਸ ਤਰ੍ਹਾਂ ਦੇ ਹੈਗੇ?
ਇਹ ਲੜਕੀ ਜਿਹੜੀ ਹੈਗੀ ਹੈ ਹਰਪ੍ਰੀਤ ਕੌਰ ਹੈ, ਇਹਦਾ ਤਕਰੀਬਨ 20 ਸਾਲ ਦੇ ਕਰੀਬ ਉਮਰ ਹੈਗੀ ਹੈ ਤੇ ਲਗਭਗ 1.5 ਕੁ ਮਹੀਨੇ ਤੋਂ ਜਿਹੜਾ ਹੈਗਾ ਇਹ ਭਗਤਾ ਭਾਈ ਕਾ ਜਿਹੜਾ ਲੜਕਾ ਅਰਸ਼ਪ੍ਰੀਤ ਜਿਹੜਾ ਹੈਗਾ ਇਹਦੇ ਨਾਲ ਲਵ ਮੈਰਿਜ ਹੋਈ ਹੈ ਜੀ। ਪਹਿਲਾਂ ਬੇਸਿਕਲੀ ਲੜਕੀ ਜਿਹੜੀ ਰਹਿਣ ਵਾਲੀ ਜੀਰਕਪੁਰ ਦੀ।
ਕਹਿੰਦੇ ਕੋਈ ਭਰਾ ਭਰੂ ਵੀ ਹੈਗੇ, ਕੋਈ ਲਵ ਮੈਰਿਜ ਨੂੰ ਲੈ ਕੇ ਜੀ ਇਹ ਰੌਲਾ ਸਾਹਮਣੇ?
ਨਹੀਂ, ਇਦਾਂ ਦੀ ਕੋਈ ਅਜੇ ਫਿਲਹਾਲ ਕੋਈ ਗੱਲ ਨਹੀਂ ਹੈਗੀ। ਲਵ ਮੈਰਿਜ ਪਹਿਲਾਂ ਇੱਕ ਮਹੀਨਾ ਪਹਿਲਾਂ ਹੋਈ ਸੀਗੀ। ਕਿਸ ਨੇ ਕੀਤਾ, ਕਿਉਂ ਕੀਤਾ, ਉਹਦੇ ਬਾਰੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਦੋਂ ਇਸ ਬਾਰੇ ਕਲੀਅਰ ਹੋ ਜਾਊਗਾ ਉਦੋਂ ਹੀ ਅਸੀਂ ਇਸ ਬਾਰੇ ਕਮੈਂਟ ਕਰਾਂਗੇ।
ਕੋਈ ਲੜਕੀ ਦੇ ਘਰ ਨਾਲ ਗੱਲਬਾਤ ਸੀ ਕਿ ਉਹ ਬੇਦਖਲ ਕੀਤੇ ਸੀ ਜੋ ਮੈਰਿਜ ਤੋਂ ਬਾਅਦ ਉਹਨਾਂ ਨੇ?
ਨਹੀਂ, ਇਹਦੇ ਬਾਰੇ ਜਿਹੜਾ ਹੈਗਾ ਅਜੇ ਕੋਈ ਜਾਣਕਾਰੀ ਨਹੀਂ ਹੈਗੀ ਸਾਡੇ ਕੋਲ, ਕਿਉਂਕਿ ਜਸਟ ਅਜੇ ਲੜਕੀ ਐਡਮਿਟ ਹੋਈ ਹੈ ਇੱਥੇ। ਅਸੀਂ ਇਹਨਾਂ ਦੇ ਬਿਆਨ ਕਲਮਬੰਦ ਕਰਕੇ ਮੁਕੱਦਮਾ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਕਾਰਵਾਈ ਕਰਾਂਗੇ। ਫਿਲਹਾਲ ਜਿਹੜਾ ਹੈਗਾ ਲੜਕੀ ਵੱਲੋਂ ਜਾਂ ਉਹਦੇ ਘਰ ਵਾਲੇ ਵੱਲੋਂ, ਮਤਲਬ ਲੜਕੀ ਨਾਲ ਜਿੱਦਾਂ ਗੱਲਬਾਤ ਕੀਤੀ ਸੀਗੀ, ਉਹਨਾਂ ਵੱਲੋਂ ਅਜੇ ਵੀ ਕਿਸੇ ਦੇ ਖਿਲਾਫ ਜਿਹੜਾ ਹੈਗਾ ਕੋਈ ਵੀ ਜਿਹੜਾ ਸ਼ੱਕ ਜ਼ਾਹਰ ਨਹੀਂ ਕੀਤਾ ਗਿਆ।
ਸਰ, ਬੋਲਚਾਲ ਸੀਗੀ ਆਪਣੇ ਮਾਪਿਆਂ ਨਾਲ ਲੜਕੀ ਦੀ ਜਾਂ ਸਹੁਰੇ ਦੇ ਨਾਲ ਉਸ ਤਰ੍ਹਾਂ?
ਨਹੀਂ, ਇਹਨਾਂ ਵੱਲੋਂ ਅਜੇ ਲੜਕੀ ਵੱਲੋਂ ਕਿਸੇ ਦੇ ਖਿਲਾਫ ਜਿਹੜਾ ਹੈਗਾ ਸ਼ੱਕ ਜ਼ਾਹਰ ਨਹੀਂ ਕੀਤਾ ਗਿਆ, ਕਿਉਂਕਿ ਜਿਹੜੇ ਦੋ
ਨਹੀਂ, ਮਾਪਿਆਂ ਨਾਲ ਬੋਲਚਾਲ ਸੀਗੀ ਇਹਨਾਂ ਦੀ ਕਿ ਨਹੀਂ?
ਉਹਦੇ ਬਾਰੇ ਜਿਹੜਾ ਹੈਗਾ ਉਹਦੇ ਪਰਿਵਾਰ ਵਾਲੇ ਦੱਸ ਸਕਦੇ ਨੇ, ਉਹਦੇ ਬਾਰੇ ਨਹੀਂ।
ਇਹ ਫੈਮਿਲੀ ਕੀ ਗੱਲ ਕੀ ਹੋਈ ਹੈ?
ਬੇਟੇ ਸੈਰ ਕਰਨ ਨਿਕਲੇ ਸੀ ਜੀ। ਬੇਟੇ ਨੇ ਸਾਨੂੰ ਤਾਂ ਜਦੋਂ ਘਰੇ ਸੁਨੇਹਾ ਮਿਲਿਆ, ਭੱਜ ਕੇ ਮੁੰਡੇ ਆਏ ਕੋਈ ਹੋਰ, ਕਹਿੰਦੇ ਤੁਹਾਡੇ ਬੱਚਿਆਂ ਦਾ ਐਕਸੀਡੈਂਟ ਹੋ ਗਿਆ। ਜਦੋਂ ਨੂੰ ਅਸੀਂ ਬੱਚੇ ਘਰੇ ਲਈ ਆਉਂਦੇ ਸੀਗੇ, ਇਹ ਜਦੋਂ ਡਾਕਟਰ ਦੇ ਲਗਾਏ, ਉਹ ਕਹਿੰਦੇ ਵੀ ਇਹਦੇ ਐਕਸੀਡੈਂਟ ਨਹੀਂ ਹੋਇਆ, ਵੀ ਗੋਲੀ ਦਾ ਨਿਸ਼ਾਨ ਹੈ। ਬੱਚਿਆਂ ਨੇ ਜਦੋਂ ਬੇਟੀ ਨੂੰ ਪੁੱਛ ਦੱਸ ਕੀਤੀ, ਉਹ ਕਹਿੰਦੇ ਵੀ ਮੇਰੇ ਕੋਲੇ ਉਹ ਦੋ ਮੁੰਡੇ ਆਏ ਮੋਟਰਸਾਈਕਲ ਤੇ, ਕਹਿੰਦੀ ਉਹਨਾਂ ਨੇ ਗੋਲੀ ਦਾ ਫਾਇਰ।
ਕੀ ਪਹਿਲਾਂ ਕੋਈ ਰੰਜਿਸ਼ ਵਗੈਰਾ ਸੀ?
ਨਹੀਂ, ਕਿਸੇ ਨਾਲ ਨਹੀਂ ਸੀ ਜੀ ਬੇਟੇ ਦੀ, ਕੋਈ ਐਸੀ ਗੱਲ ਨਹੀਂ ਸੀ। ਅੱਗੇ ਵੀ ਜਾਂਦੇ, ਹਾਕੀ ਖੇਡਦਾ ਬੇਟਾ, ਇਹੋ ਜਿਹੀ ਕੋਈ ਗੱਲ ਨਹੀਂ।
ਕਹਿੰਦੇ ਮੋਟਰਸਾਈਕਲ ਤੇ ਆਏ ਮੂੰਹ?
ਹਾਂ, ਮੋਟਰਸਾਈਕਲ ਤੇ ਆਏ, ਬੇਟਾ ਇਹਨੂੰ ਚੱਕਣ ਲੱਗ ਗਿਆ, ਉਹ ਭੱਜ ਗਏ ਬਸ ਇੰਨਾ।
ਠੀਕ ਹੈ। ਕੀ ਮੰਗ ਕੀ ਕਰਦੇ ਹੋ?
ਕਿਵੇਂ?
ਮੰਗ ਕੀ ਕਰਦੇ ਹੋ ਇਸ ਤਰ੍ਹਾਂ ਦੇ ਤੁਹਾਡੇ?
ਮੰਗ ਸਾਨੂੰ ਬੇਟੀ ਸਹੀ ਸਲਾਮਤ ਚਾਹੀਦੀ ਹੈ ਜੀ, ਸਾਨੂੰ ਕੋਈ ਉਹ ਨਹੀਂ, ਸਾਡੀ ਬੇਟਾ ਬੇਟੀ ਸਹੀ ਰਹਿਣ ਬਸ ਸਾਡੇ।
ਹਰਪ੍ਰੀਤ ਜੀ।
ਕਿੱਥੋਂ, ਕਿਹੜਾ ਪਿੰਡ ਹੈ?
ਭਗਤਾ ਭਾਈ ਜੀ।
ਕੀ ਗੱਲ ਹੋਈ ਹੈ?
ਅਸੀਂ ਵੋਕ ਕਰਨ ਜਾਂਦੇ ਸੀ ਕਿ ਦੋ ਮੁੰਡੇ ਆਏ ਜੀ ਬਾਈਕ ਤੇ, ਫਾਇਰ ਮਾਰ ਕੇ ਭੱਜ ਲਏ।
ਕੀ ਕਾਰਨ ਕੀ ਹੋਇਆ? ਪਹਿਲਾਂ ਕੋਈ ਤੁਹਾਨੂੰ?
ਨਹੀਂ, ਕਾਰਨ ਕੋਈ ਨਹੀਂ ਜੀ, ਅਸੀਂ ਤਾਂ ਵੋਕ ਕਰਨ ਜਾਂਦੇ ਸੀ ਡੇਲੀ ਤੇ ਨੰਬਰ ਪਲੇਟ ਹੈ ਨਹੀਂ ਸੀਗਾ ਕੋਈ ਤੇ ਕੋਟ ਵਗੈਰਾ ਪਾਏ ਹੋਏ ਸੀ, ਮੂੰਹ ਬੰਨੇ ਹੋਏ।
ਕਿੰਨੇ ਜਣੇ ਹੋ, ਕਿੰਨੇ ਜਣੇ ਸੀ?
ਦੋ ਜਣੇ ਤੇ ਸੀ।
ਤੇ ਕਿੱਥੋਂ ਦੀ ਗੱਲ ਹੈ, ਕੀ ਟਾਈਮ ਸੀ?
ਟਾਈਮ ਪਤਾ ਨਹੀਂ ਜੀ ਹੁਣ, ਪਤਾ ਨਹੀਂ ਕੀ ਟਾਈਮ ਸੀ।
ਠੀਕ ਹੈ, ਹੁਣ ਕਿੱਥੇ ਲੱਗੀ ਤੁਹਾਡੀ ਗੋਲੀ?
ਪੱਟ ਤੇ ਜੀ।
ਕਿਹੜੇ ਪਾਸੇ?
ਸਾਨੂੰ 9 ਵਜੇ ਪਤਾ ਲੱਗਿਆ ਵੀਰੇ, 7-8।
ਖੱਬੇ।